ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈ ਗਿਆ ਫੇਰ ਇੱਕ ਵਾਰੀ। ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ।
reham anmol ਜੀ, ਬਾਈ ਕਿਵੇਂ ਦੇਖਦੇ ਹੋ ਜੋ ਇਹ ਮੋਰਚਾ ਇੱਕ ਵਾਰੀ ਫੇਰ ਲਾਣਾ ਪਿਆ, ਕਿਸਾਨ ਅੰਦੋਲਨ ਜਿੱਥੇ ਇੱਕ ਵਾਰੀ ਪਹਿਲਾਂ ਹੁੰਦਾ, ਅੱਜ ਫੇਰ ਉਸੇ ਦਿੱਲੀ ਵੱਲ ਜਾਣ ਲਈ ਕਿਸਾਨ ਤਿਆਰ ਹੈ?
ਗੌਰਮੈਂਟ ਨੇ ਐਕਚੁਅਲੀ ਇਹ ਡਿਮਾਂਡਾਂ ਨਹੀਂ ਹੈਗੀਆਂ, ਇਹ ਸਰਕਾਰਾਂ ਦੀ ਕਮਿਟਮੈਂਟ ਹੈ। ਪਿਛਲੇ ਅੰਦੋਲਨ ਦੇ ਵਿੱਚ ਸਰਕਾਰਾਂ ਨੇ ਆਪ ਕਿਹਾ ਸੀ ਕਿ ਐਮਐਸਪੀ ਦਾ ਕਾਨੂੰਨ ਬਣਾਵਾਂਗੇ। ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ, ਉਹਨਾਂ ਨੇ ਵੀ ਇਹ ਗੱਲ ਕਮਿਟ ਕੀਤੀ ਸੀ ਕਿ ਸੀ ਟੂ ਪਲੱਸ ਪੰਜਾਹ ਜਿਹੜਾ ਕਿ ਸਵਾਮੀਨਾਥਨ ਜੀ ਦੀ ਰਿਪੋਰਟ ਹੈ, ਉਹਦੇ ਹਿਸਾਬ ਨਾਲ ਕਿਸਾਨਾਂ ਨੂੰ ਫਸਲਾਂ ਦਾ ਮੁੱਲ ਦਿੱਤਾ ਜਾਏਗਾ।
ਉਹ ਤਾਂ ਅੱਗੇ ਰੋਕਣ ਲਈ ਖੜੇ ਆ, ਉਹ ਕਹਿੰਦੇ ਤੁਸੀਂ ਦਿੱਲੀ ਪਹੁੰਚ ਕੇ ਤਾਂ ਦਿਖਾਓ ਪਹਿਲਾਂ ਭਾਈ, ਫੇਰ ਫੇਰ ਨੱਚਿਓ ਉੱਥੇ ਜਾ ਕੇ।
ਕਾਰਪੋਰੇਟਾਂ ਦੇ ਸਾਢੇ ਚੌਦਾਂ ਲੱਖ ਕਰੋੜ ਰੁਪਏ ਦੇ ਕਰਜ਼ੇ ਮਾਫ ਕਰਤੇ ਆ, ਪਰ ਜਦੋਂ ਕਿਸਾਨਾਂ ਦੇ ਕਰਜ਼ੇ ਦੀ ਵਾਰੀ ਆਉਂਦੀ ਹੈ, ਸਰਕਾਰਾਂ ਮੁੱਕਰ ਜਾਂਦੀਆਂ ਨੇ।
ਬਹੁਤ ਸਾਰੇ ਲੋਕ ਤਾਂ ਅਜੇ ਘਰਾਂ ਦੇ ਵਿੱਚ ਅਜੇ ਵੀ ਬੈਠੇ ਆ, ਹੋਰ ਵੀ ਤਾਂ ਸਿੰਗਰ ਬਹੁਤ ਆ ਪੰਜਾਬ ਦੇ ਵਿੱਚ, ਤਾਂ ਫਿਰ ਤੁਸੀਂ ਅੱਜ ਕੀ ਸੋਚ ਕੇ ਇੱਥੇ ਆਏ ਹੋ, ਬਾਕੀ ਕਿਉਂ ਨਹੀਂ ਆ ਰਹੇ?
ਤੇ ਮੈਂ ਕਿਸਾਨ ਪਰਿਵਾਰ ਤੋਂ ਆ ਤੇ ਮੈਨੂੰ ਲੱਗਦਾ ਹੈ ਜੇ ਪੂਰੇ ਦੇਸ਼ ਦੇ ਕਿਸਾਨਾਂ ਨੂੰ ਸਾਡੀ ਮਿਹਨਤ ਦੇ ਨਾਲ ਜੇ ਕੋਈ ਹੱਕ ਮਿਲਦਾ ਹੈ, ਉਹਨਾਂ ਦੇ ਰੇਟ ਵਧੀਆ ਮਿਲਦੇ ਆ ਫਸਲਾਂ ਦੇ, ਤਾਂ ਛੋਟਾ ਜਿਹਾ ਯੋਗਦਾਨ ਸਾਡਾ ਵੀ ਪੈ ਜਾਊਗਾ ਤੇ ਇਹ ਲੰਗਰ ਬਾਬੇ ਨਾਨਕ ਦੇ ਇਦਾਂ ਹੀ ਚੱਲਦੇ ਰਹਿਣਗੇ।
ਸ਼ੰਭੂ ਬੈਰੀਅਰ ਤੋਂ ਤੁਹਾਨੂੰ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ, ਜਿੱਥੇ ਬਹੁਤ ਸਾਰੇ ਕਿਸਾਨ ਦਿੱਲੀ ਜਾਣ ਦੇ ਲਈ ਇਸ ਰਸਤੇ ਤੋਂ ਅੱਗੇ ਬੈਰੀਕੇਡ ਤੋੜਨ ਦੇ ਲਈ ਇਸ ਥਾਂ ਦੇ ਉੱਤੇ ਖੜੇ ਆ। ਹਾਲਾਂਕਿ ਅਜੇ ਤੱਕ ਉਹਨਾਂ ਰੋਕਾਂ ਨੂੰ ਤੋੜ ਨਹੀਂ ਸਕੇ, ਪਰ ਇਸ ਥਾਂ ਦੇ ਉੱਤੇ ਵੀ ਵੱਖੋ ਵੱਖਰੀਆਂ ਤਸਵੀਰਾਂ, ਜਿੱਥੇ ਕਿਸਾਨ ਹੋਵੇ, ਜਿੱਥੇ ਦੇਸ਼ ਦਾ ਅੰਨ ਉਗਾਉਣ ਵਾਲਾ ਅੰਨਦਾਤਾ ਹੋਵੇ, ਤਾਂ ਉੱਥੇ ਲੰਗਰ ਦੀ ਕੋਈ ਤੋੜ ਨਹੀਂ ਰਹਿੰਦੀ। ਸੋ ਪ੍ਰਸ਼ਾਦਾ ਵਰਤਾ ਰਿਹਾ ਸਾਡੇ ਨਾਲ ਬਾਈ reham anmol ਜੀ। ਬਾਈ ਕਿਵੇਂ ਦੇਖਦੇ ਹੋ ਜੋ ਇਹ ਮੋਰਚਾ ਇੱਕ ਵਾਰੀ ਫੇਰ ਲਾਣਾ ਪਿਆ, ਕਿਸਾਨ ਅੰਦੋਲਨ ਜਿੱਥੇ ਇੱਕ ਵਾਰੀ ਪਹਿਲਾਂ ਹੁੰਦਾ, ਅੱਜ ਫੇਰ ਉਸੇ ਦਿੱਲੀ ਵੱਲ ਜਾਣ ਲਈ ਕਿਸਾਨ ਤਿਆਰ ਹੈ?
ਬਿਲਕੁਲ ਤਿਆਰ ਹੈ ਜੀ, ਬਹੁਤ ਲੰਬੀ ਲੜਾਈ ਹੈ ਔਰ ਪੰਜਾਬੀ ਹਮੇਸ਼ਾ ਲੀਡ ਕਰਦਾ ਹੈ, ਚਾਹੇ ਕਿਸੇ ਵੀ ਤੁਸੀਂ ਇਤਿਹਾਸ ਪੜ੍ਹ ਲਓ। ਕਾਰਪੋਰੇਟਾਂ ਦੇ ਖਿਲਾਫ ਸਾਡੀ ਲੜਾਈ ਹੈ। ਕਿਸਾਨ ਨੂੰ ਉਹਦਾ ਜਿਹੜਾ ਬਣਦਾ ਹੱਕ ਹੈ ਸੀ ਟੂ ਪਲੱਸ ਪੰਜਾਹ। ਬਾਈ ਜੀ ਥੋੜਾ ਸਾਈਡ ਤੇ ਹੋ, ਸਾਈਡ ਤੇ।
ਸਾਈਡ ਤੇ, ਸਾਈਡ ਤੇ ਵੀਰ, ਲਾਈਨ ਚ ਆਓ ਯਾਰ।
ਗੌਰਮੈਂਟ ਨੇ ਐਕਚੁਅਲੀ ਇਹ ਡਿਮਾਂਡਾਂ ਨਹੀਂ ਹੈਗੀਆਂ, ਇਹ ਸਰਕਾਰਾਂ ਦੀ ਕਮਿਟਮੈਂਟ ਹੈ। ਪਿਛਲੇ ਅੰਦੋਲਨ ਦੇ ਵਿੱਚ ਸਰਕਾਰਾਂ ਨੇ ਆਪ ਕਿਹਾ ਸੀ ਕਿ ਐਮਐਸਪੀ ਦਾ ਕਾਨੂੰਨ ਬਣਾਵਾਂਗੇ। ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ, ਉਹਨਾਂ ਨੇ ਵੀ ਇਹ ਗੱਲ ਕਮਿਟ ਕੀਤੀ ਸੀ ਕਿ ਸੀ ਟੂ ਪਲੱਸ ਪੰਜਾਹ ਜਿਹੜਾ ਕਿ ਸਵਾਮੀਨਾਥਨ ਜੀ ਦੀ ਰਿਪੋਰਟ ਹੈ, ਉਹਦੇ ਹਿਸਾਬ ਨਾਲ ਕਿਸਾਨਾਂ ਨੂੰ ਫਸਲਾਂ ਦਾ ਮੁੱਲ ਦਿੱਤਾ ਜਾਏਗਾ।
ਔਰ ਕਿਸਾਨਾਂ ਦੇ ਕਰਜ਼ੇ ਮਾਫੀ ਦੀ ਜਦੋਂ ਗੱਲ ਆਉਂਦੀ ਆ, ਕਾਰਪੋਰੇਟਾਂ ਦੇ ਸਾਢੇ ਚੌਦਾਂ ਲੱਖ ਕਰੋੜ ਰੁਪਏ ਦੇ ਕਰਜ਼ੇ ਮਾਫ ਕਰਤੇ ਆ, ਪਰ ਜਦੋਂ ਕਿਸਾਨਾਂ ਦੇ ਕਰਜ਼ੇ ਦੀ ਵਾਰੀ ਆਉਂਦੀ ਹੈ, ਸਰਕਾਰਾਂ ਮੁੱਕਰ ਜਾਂਦੀਆਂ ਨੇ। ਤਾਂ ਇਹ ਕਾਰਪੋਰੇਟ ਮਾਡਲ ਜਿਹੜਾ ਪੂਰੀ ਦੁਨੀਆ ਦੇ ਵਿੱਚ ਲਾਗੂ ਹੈ, ਸਾਡੀ ਉਹਨਾਂ ਨਾਲ ਲੜਾਈ ਹੈ। ਤੇ ਇੱਕ ਕਿਸਾਨ ਹੋਣ ਦੇ ਨਾਤੇ ਗਾਣਿਆਂ ਦੇ ਰਾਹੀਂ ਵੀ ਸਾਡੀ ਸਪੋਰਟ ਹੋ ਰਹੀ ਹੈ। ਗਾਣਾ ਆਪਾਂ ਰਿਲੀਜ਼ ਕਰਤਾ ਹੈ, farmer ਪ੍ਰੋਟੈਸਟ ਟੂ, ਬਿੰਦਰ ਮਾਨ ਜੀ ਨੇ ਲਿਖਿਆ। ਤੇ ਇਹ ਸੇਵਾ ਸਾਡੇ ਲਈ ਇਹ ਪਲੇਟਫਾਰਮ ਹੈ, ਇਹਨੂੰ ਆਪਾਂ ਨੇ ਵਰਤਣਾ ਹੈ। ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਫੈਲਾਉਣੀ ਹੈ ਕਿ ਕੋਈ ਬੋਲੇ ਰਾਮ ਰਾਮ, ਕੋਈ ਅੱਲਾ ਹੈ, ਕੋਈ ਸੇਵਾ ਹੈ ਗੁਸਈਆਂ, ਕੋਈ ਖੁਦਾ ਹੈ। ਤੇ ਆਪਾਂ ਇੱਕ ਓੰਕਾਰ ਦੀ ਆਈਡੀਓਲੋਜੀ ਵੀ ਫੈਲਾਉਣੀ ਹੈ, ਸਾਰਿਆਂ ਨੂੰ ਜੋੜਨਾ ਵੀ ਹੈ, ਸਾਰਿਆਂ ਨੂੰ ਲੰਗਰ ਵੀ ਛਕਾਉਣੇ ਆ, ਪੁਲਿਸ ਵਾਲਿਆਂ ਤੋਂ ਲੈ
ਸੋ ਮਨਦੀਪ ਬਾਈ, ਨਵਦੀਪ ਵੀਰ,
ਕਿੱਦਾਂ ਬਾਈ ਨਵਦੀਪ ਵੀਰੇ, ਚੜ੍ਹਦੀ ਕਲਾ, ਆ ਜਾ।
ਤੇ ਫਿਰ ਕਿਵੇਂ ਦੇਖਦੇ ਹੋ ਹੁਣ ਤੁਸੀਂ ਕਹਿ ਰਹੇ ਹੋ ਵੀ ਅਸੀਂ ਸਾਡਾ ਫਰਜ਼ ਬਣਦਾ, ਬਹੁਤ ਸਾਰੇ ਲੋਕ ਤਾਂ ਅਜੇ ਘਰਾਂ ਦੇ ਵਿੱਚ ਅਜੇ ਵੀ ਬੈਠੇ ਆ, ਹੋਰ ਵੀ ਤਾਂ ਸਿੰਗਰ ਬਹੁਤ ਆ ਪੰਜਾਬ ਦੇ ਵਿੱਚ, ਤਾਂ ਫਿਰ ਤੁਸੀਂ ਅੱਜ ਕੀ ਸੋਚ ਕੇ ਇੱਥੇ ਆਏ ਹੋ, ਬਾਕੀ ਕਿਉਂ ਨਹੀਂ ਆ ਰਹੇ?
ਨਹੀਂ, ਮੇਰਾ ਤੀਜਾ ਦਿਨ ਅੱਜ, ਮੈਂ ਤਾਂ ਦੋ ਦਿਨ ਤੋਂ ਇੱਥੇ ਹੀ ਹਾਂ। ਕੱਲ੍ਹ ਵੀ ਸ਼ਾਇਦ ਮੈਂ ਤੁਸੀਂ ਇੰਟਰਵਿਊਜ਼ ਦੇਖੀਆਂ ਹੋਣੀਆਂ। ਤੇ ਮੈਂ ਰਿਕੁਐਸਟ ਕਰਦਾ ਸਾਰੇ ਸਿੰਗਰਾਂ ਨੂੰ, ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ, ਮੈਨੂੰ ਉਮੀਦ ਹੈ ਜ਼ਰੂਰ ਆਉਣਗੇ ਉਹ। ਔਰ ਬਾਕੀ ਸਾਡਾ ਫਰਜ਼ ਬਣਦਾ, ਜਿੱਦਾਂ ਦੇ ਸਾਨੂੰ ਸੰਸਕਾਰ ਮਿਲੇ ਹੈ, ਜੋ ਬਚਪਨ ਤੋਂ ਸਾਨੂੰ ਸਿਖਾਇਆ ਗਿਆ ਹੈ, ਤੇ ਮੈਂ ਕਿਸਾਨ ਪਰਿਵਾਰ ਤੋਂ ਹਾਂ, ਤੇ ਮੈਨੂੰ ਲੱਗਦਾ ਹੈ ਜੇ ਪੂਰੇ ਦੇਸ਼ ਦੇ ਕਿਸਾਨਾਂ ਨੂੰ ਸਾਡੀ ਮਿਹਨਤ ਦੇ ਨਾਲ ਜੇ ਕੋਈ ਹੱਕ ਮਿਲਦਾ ਹੈ, ਉਹਨਾਂ ਦੇ ਰੇਟ ਵਧੀਆ ਮਿਲਦੇ ਆ ਫਸਲਾਂ ਦੇ, ਤਾਂ ਛੋਟਾ ਜਿਹਾ ਯੋਗਦਾਨ ਸਾਡਾ ਵੀ ਪੈ ਜਾਊਗਾ। ਤੇ ਇਹ ਲੰਗਰ ਬਾਬੇ ਨਾਨਕ ਦੇ ਇੱਦਾਂ ਹੀ ਚੱਲਦੇ ਰਹਿਣਗੇ। ਤੇ ਆਪਾਂ ਗਾਣਿਆਂ ਰਾਹੀਂ ਵੀ, ਲੰਗਰ ਦੀ ਸੇਵਾ ਰਾਹੀਂ ਵੀ, ਔਰ ਫਿਜ਼ੀਕਲੀ ਵੀ, ਜਿੱਦਾਂ ਇੱਕ ਟਰੈਕਟਰ 'ਤੇ ਗੋਲੀਆਂ ਵੱਜੀਆਂ, ਟਾਇਰਾਂ 'ਤੇ ਟਾਇਰ ਸਾਰੇ ਟੁੱਟ ਫਾਟ ਗਏ ਆ, ਬੁਣ ਟੁੱਟ ਗਿਆ, ਉਹ ਟਰੈਕਟਰ ਦਾ ਖਰਚਾ ਮੈਂ ਆਪ ਆਪ ਚੁੱਕਿਆ, ਉਹ ਸਾਰਾ ਮੈਂ ਆਪ ਠੀਕ ਕਰਾ ਕੇ ਦਊਂਗਾ। ਤੇ ਜਿੰਨੀ ਵੀ ਸਾਡੀ ਔਕਾਤ ਹੈ, ਜਿੱਦਾਂ ਵੀ ਹੈਗੀ, ਆਪਾਂ ਹੈਲਪ ਕਰਦੇ ਰਹਾਂਗੇ।
ਪਰ ਬਹੁਤ ਸਾਰੇ ਹੁਣ ਸਿੰਗਰ ਦੇ ਵੀ ਕਹਿਣਗੇ ਵੀ ਸਾਡੇ ਤਾਂ ਯਾਰ ਪ੍ਰੋਗਰਾਮ ਬੁੱਕ ਆ, ਸਾਡੇ ਤਾਂ ਪ੍ਰੋਗਰਾਮ ਅਸੀਂ ਇਸ ਕਰਕੇ ਨਹੀਂ ਆ ਸਕਦੇ, ਜਦੋਂ ਵਿਹਲੇ ਜਿਹੇ ਹੋ ਗਏ, ਜੇ ਵਿਆਹ ਚੱਲਦੇ ਆ, ਬਹੁਤ ਥਾਵਾਂ ਤੇ ਅਸੀਂ ਬੁਕਿੰਗ ਹੋਈ ਵੀ, ਹੁਣ ਅਸੀਂ ਜਵਾਬ ਨਹੀਂ ਦੇ ਸਕਦੇ, ਫੇਰ ਆ ਜਾਂਗੇ ਭਾਈ।
ਨਹੀਂ, ਮੈਨੂੰ ਉਮੀਦ ਹੈ ਜ਼ਰੂਰ ਆਉਣਗੇ। ਮੈਂ ਵੀ ਹੁਣ ਪ੍ਰੋਗਰਾਮ ਲਾਣਾ ਜ਼ੀਰਕਪੁਰ, ਵਿਆਹ ਦਾ ਪ੍ਰੋਗਰਾਮ, ਮੈਂ ਚੱਲਿਆ, ਤਾਂ ਹੀ ਮੈਂ ਸਵੇਰੇ ਛੇ ਵਜੇ ਆ ਗਿਆ ਸੀਗਾ ਇੱਥੇ। ਔਰ
ਮਤਲਬ ਆਪਣਾ ਕੰਮ ਵੀ ਕਰ ਰਹੇ ਹੋ, ਨਾਲ ਨਾਲ ਹਾਜ਼ਰੀ ਵੀ ਭਰ ਰਹੇ ਹੋ।
ਕੰਮ ਵੀ ਕਰ ਰਹੇ ਹਾਂ ਆਪਾਂ। ਗਾਣਾ ਵੀ ਪਿਛਲੇ ਦੋ ਦਿਨ ਤੋਂ ਸੁੱਤਾ ਨਹੀਂ ਸੀਗਾ, ਦਿਨ ਰਾਤ ਬਿੰਦਰ ਮਾਨ ਜੀ ਤੋਂ ਗਾਣਾ ਲਿਖਵਾਇਆ ਤੇ ਗਾਣਾ ਵੀ ਸਾਡਾ ਰੈਡੀ ਹੈ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਰੇਸ਼ਮ ਸਿੰਘ ਅਨਮੋਲ Instagram ਜਾਂ Facebook, YouTube ਤੇ ਜਾ ਕੇ ਗਾਣੇ ਤੇ ਰੀਲਾਂ ਪਾਓ, ਯੂਥ ਨੂੰ ਮੋਟੀਵੇਟ ਕਰੋ ਤੇ ਕਿਸੇ ਨੇ ਲੜਨਾ ਨਹੀਂ, ਹਿੰਸਾ ਨਹੀਂ ਕਰਨੀ, ਪਿਆਰ ਦਾ ਸੰਦੇਸ਼ ਵੀ ਦਿਓ, ਸਰਬੱਤ ਦੇ ਭਲੇ ਦੀ ਗੱਲ ਵੀ ਕਰੋ ਤੇ ਇੱਥੇ ਧਰਨੇ ਨੂੰ ਵੀ ਸਪੋਰਟ ਕਰੋ।
ਦੋ ਕੁ ਬੋਲ ਉਸ ਗੀਤ ਦੇ ਇਸੇ ਤਰ੍ਹਾਂ ਸੁਣਾ ਦਿਓ, ਵਰਤਾਉਂਦੀ ਸੇਵਾ ਕਰਦੇ।
ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾਪੇ ਚਾਪੇਗਾ ਫੇਰ ਇੱਕ ਵਾਰੀ, ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ, ਧੂਆਂ ਤੈਨੂੰ ਚੜਦਾ ਏ ਖੇਤਾਂ ਦੀ ਪਰਾਲੀ ਦਾ, ਮਿਹਨਤਾਂ ਨਾ ਪੁੱਤਾਂ ਵਾਂਗੂ ਫਸਲਾਂ ਨੂੰ ਪਾਲੀ ਦਾ।
ਐਮ ਐਸ ਪੀ ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਕਿਸਾਨ ਦਿੱਲੀਏ ਨੀ ਤੇਰੀ ਹਿੱਕ ਤੇ। ਸਾਡੇ ਸਿਰ ਝਾੜਦੀ ਏ ਕਰਜ਼ੇ ਤੇ ਕੁਰਕੀ, ਸਾਡੇ ਕੋਲੋਂ ਖੋਹਣਾ ਚਾਹੁੰਦੀ ਫਸਲਾਂ ਤੇ ਬੁਰਕੀ। ਹੋ ਝੰਡੇ ਝੂਲਣੇ ਕਿਸਾਨੀ ਜਿੰਦਾਬਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਭਾਰਤ ਰਤਨ ਨਾਲ ਢਿੱਡ ਨਹੀਂਓ ਭਰਨਾ, ਸਵਾਮੀਨਾਥਨ ਰਿਪੋਰਟਾਂ ਨੂੰ ਵੀ ਪੈਣਾ ਲਾਗੂ ਕਰਨਾ। ਉਹ ਵੇਖੀ ਸ਼ੂਕ ਦੇ ਤੂੰ ਜੱਟਾਂ ਦੇ ਜਹਾਜ਼ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ।
ਬਈ ਤੁਸੀਂ ਕਿਹਾ ਵੀ ਹਿੱਕ ਤੇ ਪੰਜਾਬ ਨੱਚੂਗਾ, ਉਹ ਤਾਂ ਅੱਗੇ ਰੋਕਣ ਲਈ ਖੜੇ ਆ। ਉਹ ਕਹਿੰਦੇ ਤੁਸੀਂ ਦਿੱਲੀ ਪਹੁੰਚ ਕੇ ਤਾਂ ਦਿਖਾਓ ਪਹਿਲਾਂ ਭਾਈ, ਫੇਰ ਫੇਰ ਨੱਚਿਓ ਉੱਥੇ ਜਾ ਕੇ।
ਉਹ ਬਾਈ ਜੀ, ਉਹ ਰੋਕਾਂ ਲਾਉਣਗੇ, ਇਹਦਾ ਮਤਲਬ ਆਪਾਂ ਸਹੀ ਹਾਂ। ਉਹਨਾਂ ਨੂੰ ਡਰ ਹੈ, ਉਹਨਾਂ ਨੂੰ ਖੌਫ ਹੈ ਕਿ ਯਾਰ ਇਹ ਬੰਦੇ ਕੁਝ ਨਾ ਕੁਝ ਲੈ ਕੇ ਰਹਿਣਗੇ, ਇਹ ਪੂਰੀ ਦੁਨੀਆ ਦੇ ਸਾਹਮਣੇ ਐਗਜ਼ਾਮਪਲ ਸੈੱਟ ਕਰਨਗੇ ਕਿ ਇਹਨਾਂ ਨੇ ਹੱਕ ਲੈ ਲਏ, ਕਿਉਂਕਿ ਇਹ ਪੂਰੇ ਵਰਲਡ ਦੇ ਕਿਸਾਨਾਂ ਦਾ ਫਾਇਦਾ ਹੋਣਾ ਇਹਦੇ ਨਾਲ। ਤੇ ਉਹਨਾਂ ਨੂੰ ਡਰ ਹੈ, ਉਹਦਾ ਖੌਫ ਹੈ, ਉਹ ਸਾਫ਼ ਨਜ਼ਰ ਆ ਰਿਹਾ। ਤੇ ਆਪਣੇ ਕੋਲ ਤਾਂ ਇੱਕੋ ਹੀ ਲਫ਼ਜ਼ ਹੈ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਜਾਓਗੇ ਫਿਰ ਦਿੱਲੀ, ਮਤਲਬ ਇੱਥੋਂ ਰੋਕਾਂ ਟੁੱਟਣਗੀਆਂ ਇਹ?
ਰੋਕਾਂ ਟੁੱਟਣ ਨਾ ਟੁੱਟਣ, ਹੈ ਨਾ, ਤੇ ਆਪਾਂ ਆਪਣਾ ਤਨ ਮਨ ਧਨ ਤੋਂ ਜਾਨ ਲਾ ਦਾਂਗੇ। ਹੋ ਸਕਦਾ ਹੈ ਸ਼ਹੀਦੀ ਦੇਣੀ ਪੈ ਜੇ, ਸ਼ਹੀਦੀ ਦੇਣ ਨੂੰ ਵੀ ਤਿਆਰ ਆ, ਪਰ ਸਾਡੇ ਕੋਲ ਹਮੇਸ਼ਾ ਚੜ੍ਹਦੀ ਕਲਾ ਹੈ ਤੇ ਆਪਾਂ ਤਨ ਮਨ ਧਨ ਤੋਂ ਸੇਵਾ ਵੀ ਇਦਾਂ ਚੱਲਦੀ ਰਹੂਗੀ, ਬਾਬੇ ਨਾਨਕ ਦੇ ਲੰਗਰ ਵੀ ਚੱਲਦੇ ਰਹਿਣਗੇ। ਇਹਨਾਂ ਨੇ ਫੇਰ ਪੁੱਛੀ ਜਾਣਾ ਫੰਡਿੰਗ ਕਿੱਥੋਂ ਆ ਰਹੀ ਹੈ। ਨਾ ਇਹ ਫੰਡਿੰਗ ਮੁੱਕਣੀ ਹੈ, ਨਾ ਲੰਗਰ ਮੁੱਕਣੇ ਆ, ਨਾ ਇਹ ਜਜ਼ਬਾ ਮੁੱਕਣਾ, ਨਾ ਇਹ ਜੋਸ਼ ਮੁੱਕਣਾ। ਤੇ ਇਹ ਚੜ੍ਹਦੀ ਕਲਾ 'ਚ ਆਪਾਂ ਹੱਕ ਲਈ, ਸੱਚ ਲਈ, ਇਨਸਾਨੀਅਤ ਲਈ ਲੜਦੇ ਰਹਿਣਾ ਤੇ ਆਪਾਂ ਨਾਲ ਖੜਦੇ ਰਹਿਣਾ।
ਸੋ ਬਿਲਕੁਲ ਜਿੱਥੇ ਬਹੁਤ ਸਾਰੇ ਕਿਸਾਨ ਇਸ ਥਾਂ ਦੇ ਉੱਤੇ ਪਹੁੰਚੇ ਆ, ਤਾਂ ਕਿਸਾਨੀ ਪਰਿਵਾਰਾਂ ਦੇ ਵਿੱਚੋਂ ਜੋ ਸਿੰਗਰ ਆਪਣਾ ਬਾਈ ਪ੍ਰੋਫੈਸ਼ਨ ਸਿੰਗਿੰਗ ਕਰਦੇ ਆ ਨੌਜਵਾਨ, ਉਹ ਵੀ ਆਪਣਾ ਯੋਗਦਾਨ ਪਾਉਣ ਦੇ ਲਈ ਪਹੁੰਚੇ ਆ, ਜਿੱਥੇ ਸਿਰਫ ਹਾਜ਼ਰੀ ਲਗਵਾਉਣ ਦੇ ਲਈ ਨਹੀਂ ਆਏ ਸਗੋਂ ਪਰ ਨਾਲ ਨਾਲ ਸੇਵਾ ਵੀ ਕਰ ਰਹੇ ਆ, ਪ੍ਰਸ਼ਾਦਾ ਵਰਤਾ ਰਹੇ ਆ। ਸੋ ਅਜਿਹੇ ਹਜ਼ਾਰਾਂ ਜੋ ਨੌਜਵਾਨ ਹੈ ਇਸ ਥਾਂ ਦੇ ਉੱਤੇ ਦਿੱਲੀ ਜਾਣ ਦੇ ਲਈ, ਅੱਗੇ ਵਧਣ ਦੇ ਲਈ ਇਸ ਥਾਂ ਦੇ ਉੱਤੇ ਆਏ ਆ, ਪਰ ਅੱਗੇ ਰੋਕਾਂ ਕਦੋਂ ਟੁੱਟਦੀਆਂ, ਕਦੋਂ ਇੱਥੋਂ ਲੰਘ ਕੇ ਦਿੱਲੀ ਵੱਲ ਕੂਚ ਕਰਦੇ ਆ, ਇਹ ਹੁਣ ਦੇਖਣ ਵਾਲੀ ਗੱਲ ਰਹੇਗੀ।